ਲੈ ਵੀਰੇ।
ਆਪਣੀ ਖਰੀਦ ਹੀ ਉਦਾਂ ਦੀ ਆ।
ਲੈ।
ਲਓ। ਬਿਲਕੁਲ ਹਨਾ ਬਾਈ।
ਲੈ ਆਪਾਂ ਮਗਰ ਦੀ ਬਹਿ ਜਾਂਦੇ ਆ, ਕਈ ਵਾਰੀ ਬੰਦਾ ਆਨਲਾਈਨ ਮੰਗਾ ਲੈਂਦਾ ਬਾਈ।
ਹਾਂ।
ਤੇ ਇਸ ਪਾਸੇ ਵੀ ਬਹਿ ਕੇ ਲੈ।
ਲਓ।
ਲੈ, ਇਹ ਤੂੰ ਤਸੱਲੀ ਦਾ ਕੋਈ ਦੇ ਨਹੀਂ ਸਕਦਾ।
ਇਹਦੇ ਉੱਤੇ ਕੁਛ ਨਹੀਂ ਹੋ ਸਕਦਾ ਕਹਿੰਦਾ। ਆਹ ਦੇਖੋ ਨਾ।
ਵੀਰੇ, ਥਣ ਵੇਖ ਕਿੰਨਾ ਸੋਹਣਾ ਲੱਗਾ, ਪਿਆਰਾ ਥਣ।
ਇਹ ਮੈਂ ਕਹਿੰਦਾ ਬਾਈ ਲਖਵੀਰ, ਤੇਰੇ ਕੋਲੇ ਜਾਦੂ ਹੀ ਆ ਨਾ।
ਜਾਦੂ ਹੀ ਵੀਰੇ, ਸਾਰੇ ਐ ਆਉਂਦੀਆਂ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀ ਨੇ।
ਹਾਂ।
ਤੇ ਮਗਰ ਦੀ ਬਹਿ ਜਾ ਬਾਈ, ਲੈ।
ਹਾਂ, ਇਹ ਬਾਈ ਮੇਰੇ ਹਿਸਾਬ ਨਾਲ ਵੀ ਆਪਣੀ ਖਰੀਦ ਹੀ ਉਦਾਂ ਦੀ ਕਰਦੇ ਆਪਾਂ ਨਾ।
ਖਰੀਦ ਉਦਾਂ ਦੀ ਵੀਰੇ, ਗਰਮ ਛੱਡ ਦਈਦਾ।
ਬਾਈ ਅੱਗੇ ਜਦੋਂ ਬਾਈ ਨੇ ਪਹਿਲਾਂ ਵੀ ਆਪਣੀ ਖਰੀਦ ਹੀ ਉਦਾਂ ਦੀ ਆ।
ਲੈ।
ਲਓ। ਬਿਲਕੁਲ ਹਨਾ ਬਾਈ।
ਆਉਂਦੀ ਬਾਈ, ਕੱਦ ਕਾਠ ਫੁੱਲ ਗਾਰੰਟੀ ਆ ਵਜਨ ਦੀ ਵੈੜ ਦੀ। ਸ਼ਹਿਰ ਸ਼ਹਿਰ ਆ।
ਇੱਕ ਵਾਰੀ ਤੋਰ ਲਖਵੀਰ ਇਹਨੂੰ ਵੀ ਬਾਈ। ਟਾਈਮ ਪਿਆ ਜਿਵੇਂ ਇਹਦੇ ਅਡਰ ਦੇ ਹਿਸਾਬ ਨਾਲ ਨਾ ਪਤਾ
ਵੀਰੇ, ਆਪਾਂ ਨੂੰ ਮਾਲਕਾਂ ਨੇ 20-25 ਦਿਨ, ਆਪਾਂ ਮਹੀਨਾ ਨੇ, ਉਦੋਂ 10 ਦਿਨ ਵੱਧ ਲਿਜਾ ਸਕਦੀ ਆ ਤੇ ਘੱਟ ਵੀ ਲਿਜਾ ਸਕਦੀ ਆ।
ਠੀਕ ਆ ਬਾਈ। ਠੀਕ ਆ ਬਾਈ। ਸੱਜਣ ਨੂੰ ਦੇਵਾਂਗੇ, ਉਹਨੂੰ ਦੇਊਗੀ ਨਾ ਚਾਰ ਪੈਸੇ ਜੇ ਕੋਈ?
ਹਾਂ, ਰੋਟੀ ਛੱਡ ਕੇ ਦੂੰ ਵੀਰੇ।
ਰੋਟੀ ਛੱਡ ਕੇ ਦੇਊ ਹਨਾ।
ਹਾਂ, ਰੋਟੀ।
ਗੁਲਾਬੀ ਥਣ ਲੱਗਿਆ।
ਲੇਵੇ ਥਣ ਦੇ ਵੀਰੇ, ਆਪਣੇ ਮਹਾਰਾਜ ਦੀ ਕਿਰਪਾ ਨਾਲ ਪਸ਼ੂ ਅੱਜ ਤਾਈਂ ਮਾੜਾ ਨਹੀਂ ਲੈਂਦੇ ਆਪਾਂ।
ਹਾਂ, ਇਹ ਕਿੰਨਾ ਦੁੱਧ ਮੰਨ ਕੇ ਦੇਣੀ ਹੈ ਬਾਈ ਇਹ?
16-17 ਲੀਟਰ ਵੀਰੇ ਦੁੱਧ ਵੱਧ ਵੱਛੀ ਕੱਢੂਗੀ।
ਤੇ ਅੰਦਾਜ਼ਾ ਪਾ ਜੂ ਬਾਈ?
24-25 ਦੀ ਗਾਰੰਟੀ ਨਾਲ ਦੇਵਾਂਗੇ ਵੀਰੇ।
24-25 ਦੀ ਗਾਰੰਟੀ ਨਾਲ ਆਪਾਂ ਦੇ ਦਾਂਗੇ ਬਾਈ, ਹੈਂ?
ਆਪਾਂ ਦੇਵਾਂਗੇ।
ਬਸ ਠੀਕ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਬਾਈ ਲਖਵੀਰ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਬਘੇਲੇ ਵਾਲਾ, ਤਹਿਸੀਲ ਵੀ ਮੋਗਾ ਤੇ ਜ਼ਿਲ੍ਹਾ ਵੀ ਮੋਗਾ। ਮੈਂ ਕਹਿੰਦਾ ਵੀ ਆਪਣੇ ਚੈਨਲ ਦੇ ਉੱਪਰ ਤੁਸੀਂ ਬਾਈ ਦੀਆਂ ਕਾਫੀ ਵੀਡੀਓ ਦੇਖ ਚੁੱਕੇ ਹੋ। ਜਾਨਵਰ ਵੀ ਠੰਡੇ ਸੀਲ ਹੁੰਦੇ ਆ, ਬਾਕੀ ਖਰੀਦ ਬਾਈ ਦੀ ਇਦਾਂ ਦੀ ਹੁੰਦੀ ਹੈ, ਜੇ ਕੋਈ ਵਪਾਰੀ ਸੱਜਣ ਵੀ ਖਰੀਦਦਾ ਏ, ਉਹਨੂੰ ਵੀ ਚਾਰ ਪੈਸੇ ਦੇ ਕੇ ਜਾਂਦੀਆਂ। ਤੇ ਅੱਜ ਬਾਈ ਕੋਲੇ ਟੋਟਲ ਜਿਹੜੇ ਤਿੰਨ ਨਗ ਆ, ਤਿੰਨਾਂ ਦੇ ਰੇਟ ਬਿਲਕੁਲ ਜਾਇਜ਼ ਜਿਹੇ ਹੋਣਗੇ, ਜਾਨਵਰ ਪੂਰੇ ਸਾਫ ਸੁਥਰੇ ਆ। ਬਾਕੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਏ, ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ। ਲਖਵੀਰ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਤੇ ਲਖਵੀਰ, ਅੱਜ ਬਾਈ ਆਪਣੇ ਕੋਲੇ ਟੋਟਲ ਨਗ ਹੋ ਗਏ ਤਿੰਨ ਬਾਈ, ਹਨਾ?
ਸਤਿ ਸ਼੍ਰੀ ਅਕਾਲ ਵੀਰੇ। ਤਿੰਨ, ਤਿੰਨ ਵੀਰੇ।
ਤੇ ਲਖਵੀਰ, ਸਭ ਤੋਂ ਪਹਿਲਾਂ ਜਿਹੜੀ 1 ਨੰਬਰ ਤੇ ਹਨਾ, ਬੜੀ ਜਾਤ ਬਰੀਡ ਚ ਵੱਛੀ।
ਬਹੁਤ ਅੱਛੀ।
ਇਹਦੀ ਬਾਈ ਕੀ ਡਿਟੇਲ ਹੈ ਇਹਦੀ ਕਰਮ ਵਾਲੀ?
ਇਹਨੇ ਵੀਰੇ 24-25 ਲੀਟਰ ਆਪਾਂ ਕਹਿ ਕੇ ਦੇਣੀ ਆ ਇਹ। ਪਹਿਲੇ ਸੂਏ ਦਿੱਤਾ ਇਹਨਾਂ, ਐਤਕੀ ਵੀ ਇੰਨੀ ਕਹਿ ਕੇ ਦੇਵਾਂਗੇ।
ਆਪਾਂ ਜਿੰਨਾ ਪਹਿਲੇ ਸੂਏ ਦਿੱਤਾ, ਆਪਾਂ ਉਨਾ ਹੀ ਕਹਿ ਕੇ ਦੇਣੀ ਆ।
ਉਨਾ ਹੀ ਕਹਿ ਕੇ ਦੇਣੀ ਵੀਰੇ।
ਕਿੰਨੇ ਦਿਨ ਕੱਢਦੀ ਲਖਵੀਰ ਬਾਈ ਅਜੇ?
ਦਿਨ ਤਾਂ ਲੈ ਜੂ ਵੀਰੇ 7-8 ਖੁੱਲੇ ਡੁੱਲੇ।
7-8।
ਹਾਂਜੀ।
ਤੇ ਆਹ ਦੇਖੋ ਨਾ।
ਵੀਰੇ, ਥਣ ਵੇਖ ਕਿੰਨਾ ਸੋਹਣਾ ਲੱਗਾ, ਪਿਆਰਾ ਥਣ।
ਇਹ ਮੈਂ ਕਹਿੰਦਾ ਬਾਈ ਲਖਵੀਰ, ਤੇਰੇ ਕੋਲੇ ਜਾਦੂ ਹੀ ਆ ਨਾ।
ਜਾਦੂ ਹੀ ਵੀਰੇ, ਸਾਰੇ ਐ ਆਉਂਦੀਆਂ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀ ਨੇ।
ਹਾਂ।
ਤੇ ਮਗਰ ਦੀ ਬਹਿ ਜਾ ਬਾਈ, ਲੈ।
ਹਾਂ, ਇਹ ਬਾਈ ਮੇਰੇ ਹਿਸਾਬ ਨਾਲ ਵੀ ਆਪਣੀ ਖਰੀਦ ਹੀ ਉਦਾਂ ਦੀ ਕਰਦੇ ਆਪਾਂ ਨਾ।
ਖਰੀਦ ਉਦਾਂ ਦੀ ਵੀਰੇ, ਗਰਮ ਛੱਡ ਦਈਦਾ।
ਗਰਮ ਛੱਡ ਦਈਦਾ ਹਨਾ। ਲਖਵੀਰ, ਇੱਕ ਵਾਰੀ ਤੋਰੀਏ ਪਹਿਲਾਂ ਇਹਨੂੰ ਆਪਾਂ ਹਨਾ, ਤੋਰ ਕੇ ਆਪਾਂ ਦਿਖਾਈਏ। ਤੇ ਬਾਈ ਕਹਿੰਦਾ ਵੀ ਹਲੇ ਦਿਨ ਪੂਰੇ ਲੈਂਦੀ ਆ।
ਪੂਰੇ ਕੱਦ ਕਾਠ ਵਾਲੀ ਵੱਛੀ ਆ, ਫਾਰਮ ਵਾਲੀ ਵੀਰੇ, ਵੱਡੀ ਆ।
ਬਾਈ ਜੇ ਆਪਾਂ ਗੱਲਬਾਤ ਕਰ ਲਈਏ, ਇਹਦੀ ਬੇਲ ਬੂਲ ਹੀ ਬਹੁਤ ਜ਼ਿਆਦਾ ਯਾਰ ਵੱਛੀ ਦੀ, ਕਿ ਨਹੀਂ?
ਪੂਰੀ ਪੂਰੀ ਬਾਈ।
ਇੱਥੋਂ ਦੇਖੋ ਤੁਸੀਂ, ਮੇਰੇ ਹਿਸਾਬ ਨਾਲ ਜਦੋਂ ਬਾਈ ਪੂਰੀ ਆਵਦੇ ਆਊਗੀ ਟਾਈਮ ਤੇ ਹਨਾ, ਹਾਂਜੀ, ਫਾੜੀ ਵਾਲਾ ਅਡਰ ਰੱਖੂਗੀ ਹਨਾ, ਤੇ ਥਣ ਥੁਣ ਬੜੇ ਸੋਹਣੇ ਰੱਖੂਗੀ ਹਨਾ।
ਪੂਰੇ ਪੂਰੇ ਵਧੀਆ ਵੀਰੇ।
ਆਹ ਤੁਸੀਂ ਦੇਖੋ ਤੁਸੀਂ ਹਨਾ, ਕੱਦ ਕਾਠ ਵੀ ਪੂਰਾ ਫੁੱਲ ਆ, ਤੇ ਬਾਕੀ ਠੰਡੀ ਸੀਲ ਤਾਂ ਬਾਈ ਨੇ ਤੁਹਾਨੂੰ ਹੱਥ ਫੇਰ ਕੇ ਦਿਖਾਈ ਦਿੱਤਾ ਏ। ਲਓ ਇੱਥੋਂ ਬਾਈ ਇੱਕ ਵਾਰੀ ਫੇਰ ਚੈੱਕ ਕਰਾ ਦੂ ਹਨਾ।
ਲੈ ਵੀਰੇ।
ਆਹ ਦੇਖੋ ਹਨਾ ਤੁਸੀਂ ਇਹ। ਹਾਂ ਬਾਈ, ਨਹੀਂ ਵਿਹੜੇ 'ਚ ਖੜਦੀ ਨਹੀਂ ਵੈੜ ਕਿ ਨਹੀਂ?
ਨਾ ਨਾ ਵੀਰੇ, ਇਹਨੂੰ ਕੋਈ ਨਿੰਦ ਵਿਚਾਰ ਹੀ ਨਹੀਂ।
ਨਿੰਦ ਵਿਚਾਰ ਨਹੀਂ ਹਨਾ। ਤੇ ਬਾਕੀ ਤੁਸੀਂ ਜਿਹੜੀਆਂ ਇਹਦੀਆਂ ਵੇਨਸ ਵੂਨਸ ਦੇਖੋ, ਜਿਵੇਂ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਨੂੜਾਂ ਹਨਾ, ਕਿੰਨੀਆਂ ਚੰਗੀਆਂ ਏ। ਲਖਵੀਰ ਵੀਰੇ, ਮੋੜ ਲਓ ਬਾਈ ਇਹਨੂੰ, ਇਹ ਇੱਥੋਂ ਤੁਸੀਂ ਦੇਖੋ, ਇਹ ਬਿਲਕੁਲ ਬਾਈ, ਰੰਗ ਰੂਪ ਵੀ ਸੋਹਣਾ ਹਨਾ।
ਵੱਡੀ ਵੀ ਪੂਰੀ ਆ ਵੀਰੇ, ਛੋਟੀ ਨਹੀਂ। ਲੈ ਪੁੱਠੇ ਪਾਸੇ ਤੇ ਬਹਿ ਜਾਂਦੇ ਆਪਾਂ।
ਹਾਂ ਲੈ
ਲੈ ਆ ਵੇਖ ਲਾ, ਆਏ ਵੀਰੇ ਛੱਡ ਕੇ ਕੋਈ ਪੁੱਠੇ ਪਾਸੇ ਬਹਿ ਕੇ ਦਿਖਾਵੇ।
ਬਿਲਕੁਲ ਹਨਾ ਬਾਈ, ਆਹ ਦੇਖੋ ਬਈ ਹਨਾ, ਪੁੱਠੇ ਪਾਸੇ ਕੋਈ ਬਹਿ ਕੇ ਦਿਖਾਵੇ ਹਨਾ। ਇਹ ਬਾਈ ਨੇ ਸ਼ੁਰੂ ਚ ਆਪਾਂ ਵੀ ਕਿਹਾ ਏ ਵੀ ਬਾਈ ਦੀ ਖਰੀਦ ਹੀ ਉਦਾਂ ਦੀ ਹੁੰਦੀ ਹੈ ਬਾਈ ਕਿ ਨਹੀਂ। ਤੇ ਲਖਵੀਰ ਕਿੰਨਾ ਦੁੱਧ ਦੱਸਿਆ ਅੰਦਾਜ਼ਾ ਪਾਜੂ ਬਾਈ?
24-25 ਦੀ ਗਾਰੰਟੀ ਨਾਲ ਦੇਵਾਂਗੇ ਵੀਰੇ,
24-25 ਦੀ ਗਾਰੰਟੀ ਨਾਲ ਆਪਾਂ ਦੇ ਦਾਂਗੇ ਬਾਈ ਹੈ।
ਆਪਾਂ ਦੇਵਾਂਗੇ। ਤੇ ਬਾਕੀ ਵੈੜ ਦੱਸਦੀ ਵੀ ਦੁੱਧ ਕੱਢੂਗੀ।
ਬਸ ਠੀਕ ਆ ਬਾਈ, ਬਿਲਕੁਲ ਦੁੱਧ ਵਾਲੀ ਹੈ ਬਾਈ ਹਨਾ।
ਹਾਂਜੀ
24-25 ਦੇ ਹਿਸਾਬ ਨਾਲ ਲਖਵੀਰ ਕਿੰਨੇ ਦੀ ਦੇਣੀ ਹੈ ਇਹ ਬਾਈ ਆਪਾਂ?
ਵੀਰੇ 72,000 ਦੀ ਸਿਰਫ, ਆਪਣਾ ਮੁੱਲ ਕੋਈ ਜ਼ਿਆਦਾ ਨਹੀਂਗਾ।
ਲੈ ਵੀ ਮਿੱਤਰੋ 72,000 ਚ ਮਿਲ ਜਾਣੀ ਆ।
ਇਹ ਵੀ ਕਹਿੰਦੇ 90 90 95 95 ਮੁੱਲ ਆ ਵੀਰੇ,
ਤੇ ਬਿਲਕੁਲ ਮੈਂ ਇਹ ਗੱਲ ਬੋਲਣ ਲੱਗਾ ਸੀ, ਬਾਈ ਕਹਿੰਦਾ ਵੀ ਆਪਾਂ ਉਹੋ ਜਿਹਾ ਮੁੱਲ ਹੀ ਕਰਦੇ ਨਾ ਵੀ ਯਾਰ ਜੇ ਕੋਈ ਬਾਈ ਘਰੇਲੂ ਬੰਦਾ ਵੀ ਲੈ ਜੇ ਉਹਨੂੰ ਵੀ ਫਾਇਦਾ ਹਨਾ, ਤੇ ਜੇ ਕੋਈ ਚਲੋ ਵਪਾਰੀ ਸੱਜਣ ਲੈ ਕੇ ਆਂਦਾ ਉਹ 4 ਦਿਨ ਸਾਂਭ ਲੈਂਦਾ ਉਹਨੂੰ ਵੀ ਹਨਾ।
ਲੈ ਕੇ ਘਰੇਲੂ ਜਾਂਦੇ ਵੀਰੇ, ਬਾਹਲਾ ਆਪਣੇ ਦਾ ਮਾਲ ਵੀ ਲੈ ਲੈ।
ਹਾਂ ਇਹ ਆਹ ਵੀ ਦੇਖੋ ਹਨਾ, ਇਹ ਬਿਲਕੁਲ ਹਨਾ ਬਾਈ। ਤੇ ਲਖਵੀਰ ਬਾਈ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਬਾਈ।
ਇਹ ਵੀਰੇ ਜਰਸੀ ਕ੍ਰਾਸ ਆ, ਕਾਲੀ ਵੱਛੀ, ਦੂਜਾ ਸੂਆ ਸੂੰਦੀ ਆ
ਠੀਕ ਆ ਬਾਈ। ਤੇ ਬਾਈ ਕੀ ਉਮੀਦ ਹੈ ਇਹਦੀ, ਯਾਨੀ ਕਿ ਪਹਿਲੇ ਮਾਲਕਾਂ ਨੇ ਕੀ ਕਿਹਾ ਇਹਦਾ?
ਵੀਰੇ, ਆਪਾਂ 16 17 ਕਹਿ ਕੇ ਦੇਵਾਂਗੇ।
ਬਸ ਠੀਕ ਆ। ਲਖਵੀਰ ਇੱਕ ਵਾਰੀ ਬਾਹਰ ਕੱਢ ਬਾਈ ਇਹਨੂੰ ਹਨਾ।
ਬਈ ਇਹਦੀ ਵੀ ਥੱਲੇ ਬਹਿ ਜਾਈ।
ਲੈ
ਲੈ
ਇਹ ਹੁਣ ਤੁਸੀਂ ਸਾਰੀਆਂ ਵੀਡੀਓ ਦੇ ਮੈਂ ਸ਼ਾਰਟ ਲਾਉਂਗਾ ਮੂਹਰੇ ਤੇ ਤੁਸੀਂ ਕਹੋਗੇ ਵੀ ਹਾਂ ਇਹ
ਲੈ ਲੈ ਵੀਰੇ, ਤੇ ਢਿੱਲਾਂ ਇਹਦੀਆਂ ਬਥੇਰੀਆਂ ਪਈਆਂ ਕਰਮ ਵਾਲੀ ਦੀਆਂ।
ਹਾਂ ਬਿਲਕੁਲ ਬਾਈ ਹਨਾ, ਜਿਵੇਂ ਜਿਵੇਂ ਦਿਨ ਦਿਨ ਬਿਲਕੁਲ ਹਨਾ ਬਾਈ।
ਇਹ ਵੀ ਤੋਹਫਾ ਹੀ ਆ ਵੀਰੇ ਇੱਕ ਯਾਰ, ਜਿਹੜਾ ਲੈ ਗਿਆ ਬੰਦਾ ਚੇਤੇ ਕਰੂਗਾ, ਗਾਂਹ ਰਿਸ਼ਤੇਦਾਰਾਂ ਨੂੰ ਹੀ ਦਵਾਊਗਾ
ਠੀਕ ਆ ਬਾਈ। ਇਹਦੇ 'ਚ ਲਖਵੀਰ ਇਹ ਹੋ ਜਾਂਦਾ ਬਾਈ, ਨਵੇਂ ਹਾਣ ਤੇ ਪੈਸਾ ਲਾਇਆ ਹਨਾ ਤੇ ਚਾਰ ਸੂਏ ਬੰਦਾ ਪੀਂਦਾ ਆਰਾਮ ਨਾਲ ਕਿ ਨਹੀਂ।
ਵੀਰੇ। ਘਰੇ ਖੜੀ ਸੋਹਣੀ ਲੱਗਣੀ ਆ ਇਹਦੇ ਤਾਂ
ਹਾਂ ਜਿਹੜੀ ਘਰੇ ਖੜੀ ਸੋਹਣੀ ਲੱਗਣੀ ਆ। ਬਾਕੀ ਵੀ ਦੁੱਧ ਇਹਦਾ ਐਨ ਗਾੜਾ ਹੋਊਗਾ ਕਿ ਨਹੀਂ।
ਪੂਰਾ ਵੀਰੇ।
ਇਹ ਥਣ ਵੀ ਬਾਈ ਬਹੁਤ ਸੋਹਣਾ ਗੁਲਾਬੀ ਗੁਲਾਬੀ ਥਣ ਲੱਗਿਆ ਇਹਨੂੰ ਹਨਾ।
ਗੁਲਾਬ ਲੇਵੇ ਥਾਂ ਦੇ ਵੀਰੇ, ਆਪਣੇ ਮਹਾਰਾਜ ਦੀ ਕਿਰਪਾ ਨਾਲ ਪਸ਼ੂ ਅੱਜ ਤਾਂ ਮਾੜਾ ਨਹੀਂ ਲੈਂਦੇ ਆਪਾਂ।
ਹਾਂ ਉਹ ਬਾਈ ਅੱਗੇ ਜਦੋਂ ਬਾਈ ਨੇ ਪਹਿਲਾਂ ਦੱਸਿਆ ਵੀ ਆਪਣੀ ਖਰੀਦ ਹੀ ਉਦਾਂ ਦੀ ਆ।
ਲੈ ਵੀਰੇ ਲੈ
ਲਓ ਬਿਲਕੁਲ ਹਨਾ ਬਾਈ। ਇਹ
ਲੈ ਆਪਾਂ ਮਗਰ ਦੀ ਬਹਿ ਜਾਂਦੇ ਆ, ਕਈ ਵਾਰੀ ਬੰਦਾ ਆਨਲਾਈਨ ਮੰਗਾ ਲੈਂਦਾ ਬਾਈ, ਤੇ ਐਸ ਪਾਸੇ ਵੀ ਬਹਿ ਗਏ।
ਹਾਂ
ਲੈ ਲੈ ਇਹ ਤੂੰ ਤਸੱਲੀ ਦਾ ਕੋਈ ਦੇ ਨਹੀਂ ਸਕਦਾ।
ਲਓ ਇਹਦੇ ਉੱਤੇ ਕੁਛ ਨਹੀਂ ਹੋ ਸਕਦਾ ਕਿ ਨਹੀਂ। ਬਾਕੀ ਵਜਨ ਵਜਨ ਵੀ ਪੂਰਾ ਹਨਾ ਸੋਹਣਾ ਕਰਮ ਵਾਲੀ ਚ।
ਮੈਂ ਕਹਿੰਦਾ ਬਾਹਲੀ ਸੋਹਣੀ ਯਾਰ ਵੈੜ ਬਾਈ,
ਤੇ ਲਓ ਬਾਕੀ ਬਾਈ ਨੇ ਛੱਡਤੀ, ਸਹੀ ਗੱਲ ਆ ਬਾਈ ਯਾਰ।
ਜਿਹੜਾ ਕੋਈ ਵੀਰੇ ਯਾਰ ਵੀਡੀਓ ਤੇ ਵੇਖ ਲਿਆ ਉਹੀ ਘਰੇ ਨਿਕਲੂ।
ਇਹ ਬਾਈ ਕਹਿੰਦਾ ਇਹ ਜਿਹਨੇ ਵੀ ਦੇਖ ਲਈ ਨਾ ਤੇ ਉਹਨੇ ਫੋਨ ਲਾ ਲਿਆ ਤੇ ਸਮਝ ਲਓ ਉਹਦੀ ਵੱਛੀ ਇਹ ਹੋ ਜਾਣੀ ਆ ਬਾਈ ਕਿ ਨਹੀਂ।
ਹਾਂ ਆਪਣੇ ਪਹਿਲੇ ਦੂਜੇ ਫੋਨ ਤੇ ਸੌਦੇ ਹੁੰਦੇ ਵੀਰੇ ਆਪਣੇ ਦਾ।
ਹਾਂ ਵੀ ਆਹ ਤੁਸੀਂ ਦੇਖੋ ਆਪਾਂ ਬਾਈ ਕਿੰਨਾ ਦੁੱਧ ਮੰਨ ਕੇ ਦੇਣੀ ਹੈ ਬਾਈ ਇਹ?
16 17 ਲੀਟਰ ਵੀਰੇ ਦੁੱਧ ਵੱਧ ਵੱਛੀ ਕੱਢੂਗੀ।
ਤੇ ਲਖਵੀਰ ਬਾਈ 16-17 ਲੀਟਰ ਦੁੱਧ ਹਨਾ, ਤੇ ਇਹ ਕਿੰਨੇ ਦੀ ਦੇਣੀ ਆ ਆਪਾਂ ਬਾਈ?
70,000 ਦੀ ਵੀਰੇ, ਸਿਰਫ 70 ਦੀ ਦੇ ਦੇਣੀ ਆ।
70,000 ਦੀ। ਠੀਕ ਆ ਬਾਈ ਹਨਾ। ਤੇ ਬਾਕੀ ਤੁਸੀਂ ਤੋਰਾ ਤਾਰਾ ਦੇਖੋ ਕਰਮ ਵਾਲੀ ਦਾ ਹਨਾ। ਬਾਕੀ ਥਣ ਥਣ ਬਹੁਤ ਸੋਹਣਾ ਏ। ਤੇ ਬਾਕੀ ਬਾਈ ਨੇ ਉਹ ਚੀਜ਼ ਦੱਸਦੀ ਬਾਈ ਕਹਿੰਦਾ ਵੀ ਇਹ ਦੁੱਧ ਵੀ ਐਨ ਮੱਝਾਂ ਵਾਲਾ ਹੋਊਗਾ ਇਹਦਾ ਬਾਈ ਹਨਾ।
ਹਾਂ
ਆ ਰੇਟ ਲਖਵੀਰ ਬਾਈ 70 ਬੋਲਿਆ ਨਾ ਆਪਾਂ, 70 ਆ।
ਹਾਂ ਹਾਂ 70 70 ਵੀਰੇ 70, ਇਹਦਾ 72, ਇਹਦਾ 70।
ਮੈਂ ਕਿਹਾ ਕਈ ਵਾਰੀ ਭੁਲੇਖਾ 70 ਹਨਾ, ਕਈ ਵਾਰੀ ਅਗਲਾ ਭੁਲੇਖਾ ਨਾ ਖਾ ਜੇ ਅਗਲਾ ਕਹਿੰਦਾ ਬਾਈ ਹਨਾ।
ਹਾਂ
ਤੇ ਲਖਵੀਰ ਬਾਈ ਇਹ ਮੈਂ ਕਹਿੰਦਾ ਤੋਹਫਾ ਹੀ ਲੱਭ ਲਿਆਂਦਾ ਬਾਈ ਹਨਾ।
ਬਾਈ ਇੱਥੇ ਆਉਂਦੀ ਅਗਲਾ ਕਹਿ ਦਿੰਦਾ
ਹਾਂ ਮਾੜਾ ਜਿਹਾ ਇਹਨੂੰ ਪਰੇ ਨੂੰ ਹੱਕ ਕੇ ਕਰਾ ਪਾਇਆ ਕੱਦ ਕਾਠ ਜੱਜਮੈਂਟ ਲਵਾਈਏ ਦੂਜੀ ਗਾਂ ਦੇ। ਹਾਂ ਇੱਥੋਂ ਦੀ ਦੇਖੋ ਹਨਾ। ਤੇ ਆਹ ਦੇਖੋ ਹੁਣ
ਆ ਆਉਂਦੀ ਬਈ, ਕੱਦ ਕਰ ਫੁੱਲ ਗਾਰੰਟੀ ਆ ਵਜਨ ਦੀ ਵੈੜ ਦੀ, ਐਰ ਸ਼ਹਿਰ ਆ।
ਬਿਲਕੁਲ ਹਨਾ। ਲਖਵੀਰ ਇੱਕ ਵਾਰੀ ਤੋਰ ਲਖਵੀਰ ਇਹਨੂੰ ਵੀ ਬਾਈ ਹਨਾ।
ਤੇ ਇਹ ਲਖਵੀਰ ਮੈਂ ਕਹਿੰਦਾ ਵੀ ਜਦੋਂ ਆਪਾਂ ਪਹਿਲੀ ਵੀਡੀਓ ਬਣਾਈ ਉਦੋਂ ਆਪਾਂ ਯਾਰ ਸ਼ਹਿਰ ਦੀ ਵੀ ਬਣਾਈ ਸੀ ਆਪਣੇ ਚੈਨਲ ਤੇ ਹਨਾ,
ਐਰ ਸ਼ਹਿਰ ਆ ਵੀਰੇ ਇਹ। ਹਾਂ, ਉਹ ਸ਼ੁਰੂਆਤ ਐਰ ਸ਼ਹਿਰ ਦੀ ਹੋਈ ਸੀ ਵੀਰੇ।
ਤੇ ਉਹਦੀ ਬੜੀ ਮੰਗ ਰਹੀ ਹਨਾ, ਲੋਕਾਂ ਨੇ ਬੜਾ ਫੋਨ ਕੀਤਾ।
ਬਹੁਤ ਮੰਗ ਵੀਰੇ। ਇੱਕ ਕਾਲੀ ਵੈੜ ਇਦੋਂ ਨਰਮ ਵੇਚੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਹੀ।
ਹਾਂ ਹਾਂ, ਤੇ ਆਹ ਤੁਸੀਂ ਦੇਖੋ ਹਨਾ, ਤੁਸੀਂ ਮੈਂ ਕਹਿੰਦਾ ਕੌਡੀ ਵਾਲਿਆਂ ਵਾਂਗੂ ਤੁਰਦੀ ਆ ਬਾਈ, ਕਹਿੰਦਾ ਗਾਂ ਵੀ ਬਾਹਲੀ ਨਜਾਇਜ਼ ਵੱਡੀ ਆ ਬਾਈ, ਇਹ ਕਰੀਏ ਕਿ ਨਹੀਂ ਇੱਥੋਂ ਦੇ।
ਬਾਈ ਕੌਡੀ ਵਾਲਿਆਂ ਵਾਂਗੂ ਤੁਰਦੀ ਆ। ਹੈਂ, ਮੈਂ ਕਹਿੰਦਾ ਬਾਹਲੀ ਵੱਡੀ ਆ, ਜਿੰਨੀ ਕਹਿ ਲਾ ਉਨੀ ਆ
ਹਾਂ ਲਖਵੀਰ ਬਾਈ, ਕੀ ਡਿਟੇਲ ਆ? ਜਿਵੇਂ ਹਲੇ ਮੇਰੇ ਹਿਸਾਬ ਨਾਲ ਤਿਆਰੀ ਤੁਰੀ ਚ ਹੈ ਨਹੀਂ, ਕੀ ਦੱਸਿਆ ਇਹਦੇ ਮਾਲਕਾਂ ਨੇ ਬਾਈ?
ਵੀਰੇ। 27 28 ਲੀਟਰ ਦੁੱਧ ਦਿੱਤਾ ਵੈੜ ਨੇ।
27 28 ਲੀਟਰ ਬਾਈ,
ਹਾਂਜੀ, ਤੇ ਪਰ ਆਪਦੇ ਮੂੰਹੋਂ ਕਹੂਗੀ ਯਾਰ, ਇਹ ਥੋੜਾ ਆਪਣੇ ਕਹਿਣ ਤੇ ਹੀ ਦੇਣਾ।
ਬਿਲਕੁਲ ਬਾਈ, ਐਡੀ ਵੱਡੀ ਬਹਿੜ ਆ ਹਨਾ ਇਹ।
ਆਹ ਬੇਲਾ ਲੈ ਵੀਰੇ, ਲੈ ਚੁੱਕ। ਥਣ ਲੈ ਵੀ ਸਾਫ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਵੀਰੇ।
ਲਓ ਬਈ, ਬਿਲਕੁਲ ਹੈ ਨਾ ਬਾਈ।
ਹਾਂ, ਮਗਰ ਲੈ ਬਹਿ ਜਾ ਲੈ ਲੈ
ਲਓ ਬਈ ਹਨਾ, ਇਹ ਆਹ ਤੁਸੀਂ ਦੇਖੋ ਹਨਾ, ਤੇ ਕੱਦ ਕਾਠ ਬਹੁਤ ਸੋਹਣਾ ਨਾ। ਲਖਵੀਰ ਬਾਈ, ਕਿੰਨਾ ਟਾਈਮ ਪਿਆ ਜਿਵੇਂ ਇਹਦੇ ਅਡਰ ਦੇ ਹਿਸਾਬ ਨਾਲ ਹਨਾ, ਆਪਾਂ ਦੱਸ ਦਈਏ।
ਵੀਰੇ। ਆਪਾਂ ਨੂੰ ਮਾਲਕਾਂ ਨੇ 20 25 ਦਿਨ, ਆਪਾਂ ਮਹੀਨਾ ਨੇ ਉਦੋਂ 10 ਦਿਨ ਵੱਧ ਲਿਜਾ ਸਕਦੀ ਆ ਤੇ ਘੱਟ ਵੀ ਲਿਜਾ ਸਕਦੀ ਆ।
ਠੀਕ ਆ ਬਾਈ, ਠੀਕ ਆ ਬਾਈ, ਤੇ
ਭਲਕੇ ਆਪਾਂ ਐਵੇਂ ਝੂਠੇ ਨਹੀਂ ਪੈਣਾ।
ਠੀਕ ਆ ਬਾਈ, ਆਪਾਂ ਨੂੰ ਉਹ 20 ਦਿਨ ਕਹਿੰਦੇ ਵੀ, ਆਪਾਂ ਕਹਿੰਦੇ ਵੀ ਚੱਲ ਯਾਰ ਬੰਦਾ 10 ਦਿਨ ਹੋਰ ਮੰਨ ਲਿਆ ਨਾ,
ਪਰ ਵੱਛੀ ਮਹੀਨੇ ਤੋਂ 10 ਦਿਨ ਵੱਧ ਵੀ ਲਿਜਾ ਸਕਦੀ ਆ, ਘੱਟ ਵੀ ਲੈ ਸਕਦੀ ਆ।
ਬਸ ਠੀਕ ਆ ਨਾ ਬਾਈ।
ਸਿਹਤ ਮਾਰਦੀ ਚਾਰਾਂ ਥਣਾਂ ਇੱਕੋ ਜਿਹਾ ਚੀਪਾ।
ਓਕੇ ਬਾਈ ਹਨਾ, ਇੱਕ ਵਾਰੀ ਮਾੜਾ ਘੁਮਾ ਲਓ ਬਾਈ ਫੇਰ ਤੁਸੀਂ ਤੋਰਾ ਤਾਰਾ ਦੇਖੋ। ਮੈਂ ਕਹਿਣਾ ਲਖਵੀਰ ਬਾਈ, ਜੇ ਕਿਸੇ ਸੱਜਣ ਨੇ ਇਹਨੂੰ ਸਾਂਭ ਲਿਆ, ਦੋ ਗੱਟੇ ਇੱਕ ਗੱਟੇ ਹੀ ਟ੍ਰਾਂਜੈਕਸ਼ਨ ਦਾ ਖਾ ਗਈ ਹਨਾ, ਤੇ ਗੱਲਾਂ ਕਰਾ ਦੂਗੀ ਵੱਛੀ ਇਹ ਕਿ ਨਹੀਂ,
ਬਾਈ ਇਹਨੇ ਹੁਣ ਵੀ ਰਾਜੀ ਬਹੁਤ, ਇਹਨੇ ਕੁਛ ਨਾ ਕੁਛ ਬਣ ਕੇ ਸੂਣਾ ਕਰਮ ਵਾਲੀ ਨੇ।
ਬਣ ਕੇ ਸੂਣਾ ਹਨਾ। ਤੇ ਕਿੰਨਾ ਦੁੱਧ ਸੇ ਬਾਈ ਇਹਦਾ?
27 28 ਲੀਟਰ ਵੀਰੇ।
27 28 ਲੀਟਰ ਹਨਾ। ਤੇ ਬਾਈ ਇਹ 27 28 ਲੀਟਰ ਦੇ ਹਿਸਾਬ ਨਾਲ ਇਹਦਾ ਮੁੱਲ ਆਪਾਂ ਕੀ ਕਰਨਾ ਬਾਈ?
ਹਾਂਜੀ, ਮੁੱਲ ਇਹਦਾ ਫੋਨ ਤੇ ਕਰੂੰ ਵੀਰੇ।
ਇਹਦਾ ਬਾਈ ਕਹਿੰਦਾ ਆਪਾਂ ਮੁੱਲ ਫੋਨ ਤੇ ਕਰਨਾ ਹਨਾ। ਇਹਦਾ ਮਸਲਾ
ਕਿਉਂ ਅੱਜ ਫੋਨ ਕਰਤਾ ਨਾ ਇਰਾਦਾ ਹੋਇਆ ਵੀਰੇ, ਮੁੜ ਕੇ ਗੱਲ ਨਹੀਂ ਬਣਦੀ।
ਨਹੀਂ ਨਹੀਂ, ਵਧੀਆ ਗੱਲ ਆ ਹਨਾ। ਉਹਦੇ ਚ ਆਇਆ ਬਾਈ, ਚਾਰਾਂ ਦਿਨਾਂ ਨੂੰ ਕੋਈ ਸੱਜਣ ਫੋਨ ਲਾਈ ਅਗਲਾ, ਬਾਈ ਯਾਰ ਤੂੰ ਪਹਿਲਾਂ ਇੰਨੇ ਕਹਿੰਦਾ ਸੀ।
ਆਵੇ ਬਈ, ਉੱਤਰਦੀ ਆਉਂਦੀ ਵੈੜ ਦਿਖਾਉਂਦੀ ਲੇਵਾ।
ਹਾਂ ਬਿਲਕੁਲ ਹਨਾ ਬਾਈ। ਤੇ ਜਦੋਂ ਉਹ ਬਾਈ ਜੇ ਕਿਸੇ ਸੱਜਣ ਨੂੰ ਦੇਵਾਂਗੇ, ਉਹਨੂੰ ਦੇਊਗੀ ਨਾ ਚਾਰ ਪੈਸੇ ਜੇ ਕੋਈ, ਰੋਟੀ ਛੱਡ ਕੇ ਦੇਊ ਹਨਾ।
ਹਾਂ, ਰੋਟੀ ਛੱਡ ਕੇ ਦੂੰ ਵੀਰੇ। ਹਾਂ, ਰੋਟੀ ਛੱਡ ਕੇ ਦੂੰਗਾ।
ਇਹ ਗੱਲ ਬਾਈ ਦੀ ਹੈਗੀ ਆ ਵੀ ਚਲੋ ਕੋਈ ਬੰਦਾ ਕਈ ਵਾਰੀ,
ਮੈਨੂੰ ਵੀ ਪਤਾ ਵੈੜ ਬਈ ਤਿਆਰ ਹੋਈ ਕਿੰਨੇ ਦੀ ਵਿਕਣੀ, ਹਰ ਇੱਕ ਨੂੰ ਪਤਾ।
ਹਾਂ ਇਹ ਗੱਲ
ਜਿਹਨੇ ਲੈਣੀ ਉਹਨੂੰ ਵੀ ਪਤਾ ਹੋਊ ਕਿੰਨੇ ਦੀ ਵਿਕਣੀ ਆ।
ਉਹਨੇ ਵੀ ਕੀ ਪਤਾ ਉਹਨੂੰ ਕਿੰਨੇ ਦੀ ਵਿਕਣੀ ਆ।
ਕਿਉਂ ਦਿਨ ਵੀਰੇ ਚੰਗੇ ਹੀ ਆ।
ਬਿਲਕੁਲ ਹਨਾ ਬਾਈ।
ਗਾਂ
ਤੇ ਇਹ ਬਾਕੀ ਇਹਨਾਂ ਦੇ ਬਾਈ ਸੀਮਨ ਹਨਾ, ਜਿਵੇਂ ਕੱਦ ਕੁੱਦ ਇੰਨਾ ਚੰਗਾ ਇਹ ਮਿਲਦੇ ਵੀ ਨਹੀਂ ਬਾਈ ਕਿ ਨਹੀਂ, ਇਹ ਟਾਮੀਆਂ ਟੱਲੀ
ਨਹੀਂ ਮਿਲਦੇ ਵੀਰੇ ਯਾਰ, ਸ਼ਹਿਰ ਵਹਿੜਾ ਕਿੱਥੇ ਮਿਲਦੀਆਂ, ਚੌਂਕ ਦੌਂਕ ਵਾਲੀ ਵਹਿੜ ਆ ਯਾਰ, ਇਹ ਕਿਹੜਾ ਮਾੜੀ ਮੋਟੀ ਗੱਲ ਆ।
ਟਾਮੀ ਟੱਲੀ ਮਿਲਦੀ ਆ ਨਾ ਬਾਈ।
ਤਾਂ ਵੀ ਟੱਲੀ ਮਿਲਦੀ ਵੀਰੇ।
ਤੇ ਇਹਦਾ ਬਾਈ ਕਹਿੰਦਾ ਵੀ ਰੇਟ ਜਿਹੜਾ ਆਪਾਂ ਜਿਹੜਾ ਫੋਨ ਤੇ ਹੋਊਗਾ, ਇਹਦਾ ਕਰਮ ਵਾਲੀ ਦਾ ਬਾਈ ਨੇ ਕਰਤਾ ਏ 70,000 ਤੇ ਇਹਦਾ ਕਰਮ ਵਾਲੀ ਦਾ ਕੀਤਾ ਏ 72,000 ਹਨਾ।
ਉਹ ਫੋਨ ਤੇ ਕਰਾਂਗੇ ਵੀਰੇ। 70। ਹਾਂਜੀ ਹਾਂਜੀ
ਤੇ ਲਖਵੀਰ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨਾ।
ਵੀਰੇ, 978110 55025, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਆ, ਮੁੱਦਕੀ ਆ, ਵੱਡਾ ਘਰ ਢੋਲੀ ਭਾਈ ਆ ਪਿੰਡ ਨੇੜੇ ਦੇ ਆਪਣੇ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਾਨਵਰ ਬਾਈ ਕੋਲੇ ਠੰਡੇ ਸੀਲ ਹੁੰਦੇ ਆ ਤੇ ਸਾਫ਼ ਸੁਥਰੇ ਹੁੰਦੇ ਆ ਹਨਾ।
ਮੈਂ ਹਾਂਜੀ ਹਾਂਜੀ
ਤੇ ਬਾਕੀ ਲਖਵੀਰ ਬਾਈ, ਆਪਾਂ ਆਪਦੀ ਚੀਜ਼ ਨੂੰ ਦੱਸਣਾ ਹੀ ਹੈ, ਬਾਕੀ ਅਗਲੇ ਨੇ ਇਹ ਚੀਜ਼ ਕਹਿਣ ਦੀ ਲੋੜ ਹੀ ਨਹੀਂ ਆਪਾਂ ਨੂੰ ਕਿ ਨਹੀਂ।
ਵੀਰੇ ਯਾਰ, ਆਪ ਹੀ ਪਤਾ ਸਾਰਿਆਂ ਨੂੰ ਵੀ ਕੀ ਆ ਇਹ।
ਚੀਜ਼ ਬੋਲਦੀ ਆ ਹਨਾ। ਜਿਵੇਂ ਆ ਹੁਣ ਤੁਸੀਂ ਆਮ ਜੇ ਆਪਾਂ ਚਲੇ ਜਾਈਏ, ਇਹ ਭਾਅ ਦੇ ਵਿੱਚ ਜਾਨਵਰ ਮਿਲਦਾ ਨਹੀਂ ਆਪਾਂ ਨੂੰ ਕਿਤੇ ਵੀ।
ਵੀਰੇ, ਮੈਨੂੰ ਤਾਂ ਫੋਨ ਬਹੁਤ ਆਉਂਦੇ ਆ ਬਾਈ ਸਾਨੂੰ, ਪਰ ਆਪਾਂ ਵੀਡੀਓ ਤੇ ਮਾਲ ਵੇਚਦੇ ਆ।
ਵੀਡੀਓ ਤੇ ਵਾਲ ਹਨਾ।
ਮੈਂ ਊਂ ਨਹੀਂ ਵੀਡੀਓ ਪਾ ਕੇ ਕਿਸੇ ਨੂੰ ਵੇਚਦਾ, ਇਹ ਚ ਸ਼ਰੇਆਮ ਸਾਰਾ ਕੁਝ ਪਤਾ, ਤਸੱਲੀ ਹੁੰਦੀ ਵੀਰੇ ਇਹ 'ਚ ਯਾਰ।
ਹਾਂ, ਜਾਨਵਰ ਤੋਰਾ ਤੋਰਾ ਦਿਖਾ ਗਿਆ ਆਪਦਾ ਹਨਾ, ਹੋਰ ਜਿਹੜੀ ਵੀ ਚੀਜ਼ ਆ। ਬਾਕੀ ਆਪਣਾ ਥਣਾ ਥੁਣਾ ਤੋਂ ਆਪਾਂ ਪਸ਼ੂ ਮਾੜਾ ਲੈਂਦੇ ਨਹੀਂ ਬਾਈ ਨਹੀਂ, ਬਿਲਕੁਲ ਹਨਾ।
ਹਾਂਜੀ, ਲੈਂਦੇ ਨਹੀਂ, ਇਹੋ ਜਿਹਾ ਸਾਫ ਤਾਂ ਵੀਰੇ ਵਿਰਲਾ ਹੀ ਮਿਲਦਾ, ਇਹ ਰੇਟ ਵੀ ਨਹੀਂ ਮਿਲਦੇ ਵੀਰੇ।
ਵੀ ਰੇਟ ਵੀ ਨਹੀਂ ਮਿਲਣੇ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਾਈ ਦੇ ਰੇਟ ਕਿਵੇਂ ਲੱਗੇ, ਤੇ ਬਾਕੀ ਜਿਹੜੇ ਜੇ ਬਾਈ ਠੰਡੇ ਸੀਲ ਜਿਹੜੇ ਜਾਨਵਰ ਲੈਂਦਾ ਏ, ਉਹ ਚੀਜ਼ ਦਾ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਦਾ ਹਨਾ ਬਾਈ।
ਹਾਂਜੀ।
ਹਰੇਕ ਵਾਰੀ ਬਾਈ ਦੇ ਫਾਰਮ ਤੇ ਇਦਾਂ ਦਾ ਜਾਨਵਰ ਹੀ ਮਿਲੂਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।